ਸਤਿ ਸ਼੍ਰੀ ਅਕਾਲ। ਮੈਂ ਮਨਸਿਫਤ ਕੌਰ ਸੰਧੂ ਅੱਜ ਦੀ ਤਾਜ਼ਾ ਖਬਰ ਦੱਸਣ ਜਾ ਰਹੀ ਹਾਂ। ਇਲਾਕਾ ਨਿਵਾਸੀਆਂ ਲਈ ਖੁਸ਼ੀ ਦੀ ਖਬਰ ਹੈ, ਅੱਜ ਗੁਰਦੁਆਰਾ ਨਿੰਮ ਸਾਹਿਬ ਨੂੰ ਜਾਣ ਵਾਲੇ ਰਸਤੇ ਤੇ ਪੁਲ ਨੂੰ ਦੁਬਾਰਾ ਬਣਾਉਣ ਲਈ ਨੀਂਹ ਪੱਥਰ ਰੱਖਿਆ ਗਿਆ। ਇਹ ਨੀਂਹ ਪੱਥਰ ਅੱਜ ਸ਼ਾਮ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ, ਐਮਐਲਏ ਹਲਕਾ ਸਨੌਰ ਤੇ ਸਰਦਾਰ ਗੁਰਲਾਲ ਸਿੰਘ, ਐਮਐਲਏ ਹਲਕਾ ਘਨੌਰ ਵੱਲੋਂ ਰੱਖਿਆ ਗਿਆ। ਉਮੀਦ ਕਰਦੇ ਹਾਂ ਕਿ ਇਹ ਪੁਲ ਜਲਦੀ ਬਣ ਜਾਵੇ। ਇਸ ਪੁਲ ਦੀ ਉਸਾਰੀ 174 ਲੱਖ ਰੁਪਏ ਦੀ ਲਾਗਤ ਨਾਲ ਹੋਵੇਗੀ। 30 ਤੋਂ 35 ਸਾਲ ਪੁਰਾਣਾ ਇਹ ਪੁਲ ਪਿਛਲੇ ਸਾਲ ਹੜ੍ਹ ਆਉਣ ਕਾਰਨ ਟੁੱਟ ਗਿਆ ਸੀ। ਵੱਡੀ ਮਾਤਰਾ ਵਿੱਚ ਪਾਣੀ ਸੀ ਅਤੇ ਪਾਣੀ ਦਾ ਵਹਾਅ ਵੀ ਬਹੁਤ ਤੇਜ਼ ਸੀ। ਸੰਗਤਾਂ ਦੇ ਸਹਿਯੋਗ ਨਾਲ ਟੈਂਪਰੇਰੀ ਪੁਲ ਬਣਵਾਇਆ ਗਿਆ, ਪਰ ਉਸ ਵਿੱਚੋਂ ਵੱਡੇ ਵਾਹਨ ਬੜੇ ਮੁਸ਼ਕਿਲ ਲੰਘਦੇ ਹਨ। ਇਲਾਕਾ ਨਿਵਾਸੀਆਂ ਦੀ ਮੰਗ ਸਦਕਾ ਤੇ ਐਮਐਲਏ ਸਾਹਿਬ ਦੇ ਯਤਨਾਂ ਨਾਲ ਹੁਣ ਇਸ ਪੁਲ ਦੀ ਉਸਾਰੀ ਜਲਦੀ ਹੀ ਸ਼ੁਰੂ ਹੋ ਜਾਵੇਗੀ। ਧੰਨਵਾਦ।